ਮੰਡੀਆਂ ਦੇ ਵਿੱਚ ਝੋਨੇ ਦੀ ਆਮਦ ਹੋ ਚੁੱਕੀ ਹੈ। ਇਸ ਵੇਲੇ ਅਸੀਂ ਅੰਮ੍ਰਿਤਸਰ ਦੀ ਦਾਣਾ ਮੰਡੀ 'ਚ ਖੜੇ ਹਾਂ, ਜਿੱਥੇ ਅੰਬਾਰ ਲੱਗੇ ਨੇ ਝੋਨੇ ਦੇ। ਫਿਲਹਾਲ ਝੋਨੇ ਦੀ ਖਰੀਦ ਜਿਹੜੀ ਹੈ ਪਹਿਲੀ ਅਕਤੂਬਰ ਤੋਂ ਆਫੀਸ਼ੀਅਲੀ ਸ਼ੁਰੂ ਹੋ ਜਾਣੀ ਹੈ, ਪਰ ਜਿਹੜੀ ਬਾਸਮਤੀ ਹੈ, ਇਸ ਵੇਲੇ ਬਾਸਮਤੀ ਦੀ ਜਿਹੜੀ ਕਿਸਮਾਂ ਨੇ ਉਹ ਇਸ ਵੇਲੇ ਮੰਡੀ 'ਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੂਰੇ ਅੰਬਾਰ ਭਰੇ ਹੋਏ ਨੇ। ਸਾਰੀ ਮੰਡੀ ਦੇ ਵਿੱਚ ਜਿਹੜੀ ਬਾਸਮਤੀ ਹੈ ਉਹ ਇੱਥੇ ਆ ਗਈ ਹੈ ਔਰ ਪਰਚੇਜ਼ ਕਰ ਰਹੇ ਨੇ, ਆੜ੍ਹਤੀ ਖਰੀਦ ਰਿਹਾ ਹੈ ਔਰ ਅੱਗੋਂ ਮਿਲਾਂ ਵੀ ਇਸ ਨੂੰ ਖਰੀਦ ਰਹੀਆਂ ਨੇ। ਸੋ ਇਸ ਵਾਰ ਉਮੀਦ ਹੈ ਕਿ ਬਾਸਮਤੀ, ਕਿਉਂਕਿ ਰਕਬਾ ਅੰਮ੍ਰਿਤਸਰ ਦਾ ਜਿਹੜਾ ਰਕਬਾ ਹੈ ਬਹੁਤ ਜ਼ਿਆਦਾ ਸੀਗਾ ਜਿਸ ਬਾਸਮਤੀ ਦੇ ਮਾਮਲੇ ਦੇ ਵਿੱਚ, ਉਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪਿਛਲੇ ਨਾਲੋਂ ਜ਼ਿਆਦਾ ਬਾਸਮਤੀ ਹੋਏਗੀ ਔਰ ਐਸੇ ਤਰ੍ਹਾਂ ਐਸੇ ਨਤੀਜਾ ਹੈ ਕਿ ਆਫੀਸ਼ੀਅਲੀ ਖਰੀਦ ਤੋਂ ਪਹਿਲਾਂ ਹੀ ਤੁਸੀਂ ਅੰਬਾਰ ਦੇਖ ਰਹੇ ਹੋ ਜਿਹੜੇ ਕਿ ਮੰਡੀਆਂ 'ਚ ਲੱਗੇ ਹੋਏ ਨੇ। ਅਸੀਂ ਗੱਲ ਕਰ ਰਹੇ ਹਾਂ। ਸਰ, ਤੁਸੀਂ ਮੈਨੂੰ ਦੱਸਿਓ ਕਿ ਆਫੀਸ਼ੀਅਲੀ ਇੱਕ ਤਰੀਕ ਤੋਂ ਇਹਦੀ ਪਰਚੇਜ ਸ਼ੁਰੂ ਹੋ ਰਹੀ ਹੈ ਤੇ ਹੁਣ ਵੀ ਹਜੇ ਬਾਸਮਤੀ ਆਈ ਹੈ, ਇਹ ਕਿਹੜੀ ਕਿਸਮ ਹੈ ਤੇ ਇਹਦਾ ਤਾਂ ਕੀ ਮਤਲਬ ਰੇਟ ਲੱਗ ਰਿਹਾ ਕਿਸ ਤਰ੍ਹਾਂ ਦਾ, ਕਿਉਂਕਿ ਅੰਬਾਰ ਲੱਗ ਗਏ ਨੇ ਮੰਡੀ ਦੇ ਵਿੱਚ?
ਹਾਂਜੀ, ਇਹ ਕਿਸਮ ਹੈਗੀ ਹੈ ਜੀ ਸੋਲਾਂ ਬਾਨਵੇਂ, ਪੰਦਰਾਂ ਜ਼ੀਰੋ ਨੌ। ਇਹਨੂੰ ਪ੍ਰਾਈਵੇਟ ਜਿਹੜੇ ਸ਼ੈਲਰ ਨੇ ਉਹ ਖਰੀਦ ਦਿੰਦੇ ਨੇ, ਤੇ ਜਿਹੜੀ ਅਫੀਸ਼ੀਅਲ ਜਿਹੜੀ ਖਰੀਦ ਸਰਕਾਰੀ ਏਜੰਸੀਆਂ ਦੀ ਆਉਣੀ ਉਹ ਪਹਿਲੀ ਤਰੀਕ ਤੋਂ ਆਉਣੀ, ਉਹ ਉਦੋਂ ਚਾਲੂ ਹੋਣੀ। ਉਦੋਂ ਪੀਅਰ ਵਗੈਰਾ ਜਿਸ ਤਰ੍ਹਾਂ ਪਰਮਲ ਆ ਜਾਂ ਹੋਰ ਇਹ ਚੀਜ਼ਾਂ ਵੈਰਾਈਟੀ ਜਿਹੜੀ ਨਾ ਉਹ ਗੌਰਮੈਂਟ ਖਰੀਦਦੀ। ਇਹ ਪ੍ਰਾਈਵੇਟ ਹੀ ਜਿਹੜੇ ਸ਼ੈਲਰ ਨੇ ਉਹ ਖਰੀਦਦੇ ਨੇ। ਸੋਲਾਂ ਬਾਨਵੇਂ ਆ ਤੇ ਪੰਦਰਾਂ ਜ਼ੀਰੋ ਨੌ ਆ, ਉਹ ਮੰਡੀ ਦੇ ਵਿੱਚ ਆਮਦਨ ਆ ਚੁੱਕੀ ਹੈ। ਡੇਢ ਤੋਂ ਲੱਖ ਤੋਂ ਡੇਢ ਲੱਖ ਬੋਰੀ ਇੱਥੇ ਮੰਡੀ 'ਚ ਆ ਚੁੱਕੀ ਹੈ, ਰੋਜ਼ਾਨਾ ਆਉਂਦੀ ਹੈ ਜੀ।
ਤੁਸੀਂ ਦੱਸ ਰਹੇ ਹੋ ਕਿ ਲੱਖ ਤੋਂ ਡੇਢ ਲੱਖ ਜਿਹੜਾ, ਜਿਸ ਤਰ੍ਹਾਂ ਕਿ ਮੈਂ ਕਹਿ ਰਿਹਾ ਸੀਗਾ ਕਿ ਜੋ ਆਫੀਸ਼ੀਅਲੀ ਰਿਪੋਰਟ ਮਿਲੀ ਹੈ ਉਹਦੇ ਮੁਤਾਬਿਕ ਐਤਕੀ ਰਕਬਾ ਵੀ ਬਾਸਮਤੀ ਦੇ ਵਿੱਚ ਜ਼ਿਆਦਾ, ਕਿਉਂਕਿ ਪਾਣੀ ਦਾ ਘੱਟ ਲੱਗਦਾ ਇਹਦੇ ਵਿੱਚ।
ਸੋਲਾਂ ਬਾਨਵੇਂ ਅਰਕਾ ਰਕਬਾ ਜ਼ਿਆਦਾ ਹੈ ਜੀ, ਤੇ ਪੀਅਰ ਦਾ ਜਿਹੜਾ ਪਰਮਲ ਆ ਉਹ ਗੌਰਮੈਂਟ ਜਿਹੜੀ ਖਰੀਦੀ ਆ ਉਹਦਾ ਉਹਦਾ ਰਕਬਾ ਘੱਟ ਹੈ ਅਰਕਾ। ਹਾਂਜੀ,
ਤੁਹਾਡੇ ਮੁਤਾਬਿਕ ਤੁਸੀਂ ਦੱਸ ਰਹੇ ਹੋ ਕਿ ਬਹੁਤ ਵੱਡੀ ਕੁਆਂਟੀਟੀ ਦੇ ਵਿੱਚ ਰੋਜ਼ ਆਉਂਦਾ, ਆਫੀਸ਼ੀਅਲੀ ਇੱਕ ਤਰੀਕ ਤੋਂ ਹੈ।
ਹਾਂਜੀ,
ਮਗਰ ਜਿਸ ਤਰ੍ਹਾਂ ਇਹ ਆ ਰਿਹਾ ਹੈ ਕੋਈ ਸਰਕਾਰੀ ਇਹਨਾਂ ਨੂੰ, ਕਿਉਂਕਿ ਆਫੀਸ਼ੀਅਲੀ ਤਾਂ ਇੱਕ ਤਰੀਕ ਤੋਂ ਸ਼ੁਰੂ ਹੋਣਾ ਹੈ, ਹੁਣ ਇਹਨਾਂ ਨੂੰ ਕੋਈ ਉਹੋ ਜਿਹੀ ਸੁਵਿਧਾ ਨਹੀਂ ਮਿਲਦੀ, ਕੋਈ ਚੈਕਿੰਗ ਨਹੀਂ ਹੁੰਦੀ, ਕੋਈ ਕੁਝ ਨਹੀਂ ਹੁੰਦਾ, ਇਹਨਾਂ ਦੀ ਨਮੀ ਨਹੀਂ ਚੈੱਕ ਕੀਤੀ ਜਾਂਦੀ?
ਨਹੀਂ ਜੀ, ਇਹ ਤੇ ਪ੍ਰਾਈਵੇਟ ਸ਼ੈਲਰਾਂ ਨੇ ਮਾਲ ਲੈਣਾ ਹੁੰਦਾ ਤੇ ਨਹੀਂ ਨਮੀ ਦਾ ਤਾਂ ਉਸੇ ਹਿਸਾਬ ਦਾ ਜਿਹੋ ਜਿਹੀ ਚੀਜ਼ ਹੈ ਉਹਦਾ ਮੁੱਲ ਲੱਗ ਜਾਂਦਾ ਜੀ।
ਜੀ।
ਹਾਂਜੀ, ਜੇ ਸੁੱਕਾ ਮਾਲ ਹੈ ਉਹਦਾ ਸੁੱਕਾ ਮੁੱਲ ਲੱਗ ਜਾਂਦਾ, ਜੇ ਥੋੜ੍ਹੀ ਜਿਹੀ ਨਮੀ ਆ ਜਾਂ ਹਰਿਆਪਨ ਆ ਜਾਂ ਕੁਛ ਵੀ ਆ ਉਹਦਾ ਘੱਟ ਮੁੱਲ ਲੱਗ ਜਾਂਦਾ।
ਅੱਛਾ, ਸਾਢੇ ਨੌ ਸੌ ਡਾਲਰ ਤੋਂ ਦੀ ਖਰੀਦ ਉਹ ਵਾਲਾ ਕੀ ਕਹਿੰਦੇ ਸੈਂਟਰ ਗਵਰਨਮੈਂਟ ਵੱਲੋਂ ਵਾਪਸ ਲੈ ਲਿਆ ਗਿਆ ਹੈ।
ਹਾਂਜੀ, ਉਹਦੇ ਕਰਕੇ ਬਹੁਤ ਜਿਹੜੇ ਭਾਅ ਨੇ ਉਹ ਅਪ ਹੋਏ ਨੇ, ਵਧੇ ਨੇ ਭਾਅ ਉਹਦੇ ਨਾਲ ਜਿਹੜਾ ਸੈਂਟਰ ਗਵਰਨਮੈਂਟ ਨੇ।
ਹੂੰ ਹੂੰ ਜੀ ਜੀ ਅੱਛਾ, ਭਾਅ ਵੀ, ਮੈਂ ਇੱਕ ਤੁਹਾਡੀ ਗੱਲ ਟੋਕੀ ਹੈ, ਭਾਅ ਵੱਧ ਗਏ ਨੇ, ਮਗਰ ਅਸੀਂ ਹੁਣੇ ਇੱਥੇ ਗੱਲ ਕਰ ਰਹੇ ਸੀ, ਉਹ ਕਹਿੰਦਾ ਜੀ ਕੱਲ੍ਹ ਨਾਲੋਂ ਅੱਜ ਘੱਟ ਮਿਲ ਰਿਹਾ ਰੇਟ।
ਵੇਖੋ ਜੀ, ਇੱਕ ਇੱਕ ਤੇ ਬਾਰਿਸ਼ ਦਾ ਜਿਹੜਾ ਨਾ ਅੱਜ ਮੌਸਮ ਆ ਤੇ ਕੁਛ ਢੇਰੀਆਂ, ਜਿਸ ਤਰ੍ਹਾਂ ਹੁਣ ਜ਼ਿਮੀਂਦਾਰ ਕਾਹਲਾ ਪੈ ਗਿਆ ਵੀ ਬਾਰਿਸ਼ ਦਾ ਹੋਣ ਦਾ ਸੰਭਾਵਨਾ ਹੈ ਤੇ ਜ਼ਿਮੀਂਦਾਰ ਹਰੇ ਨੂੰ ਉਸੇ ਨੂੰ ਕੱਚੇ ਹਰੇ ਨੂੰ ਵੱਢ ਕੇ ਲਈ ਆਉਣ ਡਿਆ, ਉਹਦੇ ਕਰਕੇ ਵੀ ਫਿਰ ਫਰਕ ਪੈਂਦਾ ਨਾ, ਜਿਹੋ ਜਿਹੀ ਚੀਜ਼ ਆਊਗੀ ਮੁੱਲ ਤੇ ਉਹੋ ਜਿਹਾ ਪੈਣਾ ਜੀ।
ਹੂੰ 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 ਬਿਲਕੁਲ ਠੀਕ।
ਹਾਂਜੀ।
ਤੁਸੀਂ ਦੇਖੋ ਕਿ ਪੰਦਰਾਂ ਸੌ ਨੌ ਪੰਦਰਾਂ ਜ਼ੀਰੋ ਨੌ ਇਹ ਕਿਸਮ ਹੈ ਬਾਸਮਤੀ ਦੀ ਜਿਹੜੀ ਕਿ ਮੰਡੀ ਦੇ ਵਿੱਚ ਤੜਾ ਤੜ ਆ ਰਹੀ ਹੈ ਔਰ ਇਹ ਜਿਹੜੀ ਸਰਕਾਰੀ ਪਰਚੇਜ਼ ਸ਼ੁਰੂ ਹੋਣੀ ਹੈ ਉਹ ਝੋਨੇ ਦੀ ਪਰਚੇਜ਼ ਹੁੰਦੀ ਹੈ ਜਿਹੜੀ ਸੈਂਟਰ ਸਰਕਾਰ ਵੱਲੋਂ ਖਰੀਦੀ ਜਾਂਦੀ ਹੈ, ਉਹ ਹਜੇ ਇੱਕ ਤਰੀਕ ਇੱਕ ਅਕਤੂਬਰ ਤੋਂ ਸ਼ੁਰੂ ਹੋ ਜਾਏਗੀ। ਫਿਲਹਾਲ ਮੰਡੀਆਂ ਦੇ ਵਿੱਚ ਬਾਸਮਤੀ ਦੀਆਂ ਜਿਹੜੀਆਂ ਕਿਸਮਾਂ ਨੇ ਉਹ ਕਿਸਮਾਂ ਪਹੁੰਚ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਢੇਰੀਆਂ ਲੱਗ ਗਈਆਂ ਨੇ, ਇੱਥੇ ਆੜ੍ਹਤੀ ਆਉਣਗੇ ਔਰ ਮਿੱਲਾਂ ਦੇ ਜਿਹੜੇ ਪ੍ਰਾਈਵੇਟ ਮਿਲ ਹੈਗੇ ਨੇ ਉਹ ਇਹਨਾਂ ਨੂੰ ਪਰਚੇਜ਼ ਕਰਨਗੇ। ਤੁਸੀਂ ਪੂਰਾ ਪੂਰਾ ਇੰਤਜ਼ਾਮਾਤ ਆੜ੍ਹਤੀਆਂ ਵੱਲੋਂ ਇਸ ਦਾ ਕੀਤਾ ਜਾਂਦਾ ਹੈ ਕਿ ਇੱਥੇ ਕਿਸੇ ਤਰ੍ਹਾਂ ਦਾ ਜਿਹੜਾ ਮਾਲ ਨਾਲ ਦੀ ਨਾਲ ਹੀ ਚੁੱਕਿਆ ਜਾਂਦਾ ਹੈ। ਤੁਸੀਂ ਇਸ ਸਾਈਡ ਤੇ ਟਰੱਕ ਦੇਖ ਰਹੇ ਹੋ, ਜਿਸ ਤਰ੍ਹਾਂ ਹੀ ਮਾਲ ਆਇਆ ਹੈ, ਮਾਲ ਢੇਰੀ ਹੋਇਆ ਹੈ, ਮਾਲ ਨੂੰ ਜਿਸ ਤਰ੍ਹਾਂ ਵਿਕ ਗਿਆ ਹੈ ਉਸ ਤੇ ਨਾਲ ਹੀ ਨਾਲ ਲੱਦਿਆ ਜਾ ਰਿਹਾ ਹੈ ਔਰ ਅੱਗੇ ਮਿਲ ਲਈ ਰਵਾਨਾ ਹੋ ਰਿਹਾ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਪੰਦਰਾਂ ਜ਼ੀਰੋ ਨੌ ਪੰਦਰਾਂ ਜ਼ੀਰੋ ਨੌ ਇੱਕ ਕਿਸਮ ਹੈ ਬਾਸਮਤੀ ਦੀ ਜਿਹੜੀ ਕਿ ਮੰਡੀਆਂ ਦੇ ਵਿੱਚ ਆਮਦ ਹੋ ਚੁੱਕੀ ਹੈ ਔਰ ਇਸ ਦੀ ਪਰਚੇਜ਼ ਵੀ ਹੋ ਰਹੀ ਹੈ, ਧੜਾ ਧੜ ਇਸ ਦੀ ਪੈਕਿੰਗ ਹੋ ਰਹੀ ਹੈ। ਪਰਚੇਜ਼ ਇਸ ਨੂੰ ਪ੍ਰਾਈਵੇਟ ਜਿਹੜੇ ਸ਼ੈਲਰ ਹੈਗੇ ਨੇ ਉਹ ਪਰਚੇਜ਼ ਕਰਦੇ ਨੇ, ਖਰੀਦਦੇ ਨੇ। ਪਰ ਇਸ ਇਸ ਹੁਣ ਅੱਜ ਦੀ ਗੱਲ ਕਰੀਏ ਤਾਂ ਮੌਸਮ ਥੋੜ੍ਹਾ ਜਿਹਾ ਚੇਂਜ ਹੋਣ ਕਰਕੇ ਕੁਝ ਇਸ ਨੂੰ ਹਰਿਆ ਹੀ ਜ਼ਿਮੀਂਦਾਰ ਕੱਟ ਲਿਆਂਦਾ ਹੈ, ਉਸ ਕਰਕੇ ਇਸ ਦਾ ਰੇਟ ਥੋੜ੍ਹਾ ਜਿਹਾ ਘੱਟ ਮਿਲਦਾ ਪਿਆ ਹੈ। ਮਗਰ ਅੰਦਾਜ਼ਾ ਤਸਵੀਰਾਂ 'ਚੋਂ ਤੁਸੀਂ ਵੇਖ ਕੇ ਲਗਾ ਸਕਦੇ ਹੋ ਕਿ ਝੋਨੇ ਦੀ ਆਮਦ ਇੱਕ ਤਰੀਕ ਤੋਂ ਸ਼ੁਰੂ ਹੋਣੀ ਹੈ, ਪਰ ਜਿਹੜਾ ਬਾਸਮਤੀ ਦੀ ਕਿਸਮ ਅਸੀਂ ਗੱਲ ਕਰ ਸਕਦੇ ਹਾਂ ਤੇ ਉਹਦੀ ਸ਼ੁਰੂਆਤ ਹੋ ਚੁੱਕੀ ਹੈ। ਅਸੀਂ ਗੱਲ ਹੋਰ ਵੀ ਕਰਨੇ ਆ ਕਿ ਤੁਸੀਂ ਦੇਖੋ ਪੱਲੇਦਾਰ ਲੱਗੇ ਹੋਏ ਨੇ, ਲਗਾਤਾਰ ਪੂਰੀ ਮੁਸ਼ੱਕਤ ਦੇ ਨਾਲ, ਮਿਹਨਤ ਦੇ ਨਾਲ ਇਸ ਦਾ ਕੰਮਕਾਰ ਕੀਤਾ ਜਾਂਦਾ। ਬਾਪੂ ਜੀ, ਤੁਸੀਂ ਦੱਸਿਓ, ਇਹ ਪੰਦਰਾਂ ਸੌ ਨੌ ਪੰਦਰਾਂ ਜ਼ੀਰੋ ਨੌ ਕਿਸਮ ਦੀ ਬਾਸਮਤੀ ਹੈ ਇੱਥੇ ਆਈ ਹੋਈ, ਹਜੇ ਪਹਿਲੀ ਤਰੀਕ ਤੋਂ ਆਫੀਸ਼ੀਅਲ ਪਰਚੇਜ਼ ਹੋਣੀ, ਉਹ ਝੋਨੇ ਦੀ ਹੋਣੀ ਹੈ ਤੇ ਇਹ ਪਹਿਲੇ ਹੀ ਆ ਜਾਂਦੀ ਹੈ ਜੀ।
ਹਾਂਜੀ ਹਾਂਜੀ ਆ ਪਹਿਲਾਂ ਇਹ ਆ ਜਾਂਦੀ ਆ ਜੀ, ਉੱਥੋਂ ਉਹ ਤੋਂ ਪਹਿਲੇ ਆ ਜਾਂਦੀ ਆ, ਪਰ ਰੇਟ ਦਿਨੋਂ ਦਿਨ ਆਪਣੀ ਮਰਜ਼ੀ ਨਾਲ ਰੇਟ ਲਾਉਣ ਡੇ ਆ ਜੀ। ਕਿਸਾਨਾਂ ਦਾ ਤਾਂ ਬਹੁਤ ਮਾੜਾ ਹਾਲ ਆ। ਕੱਲ੍ਹ ਇਕੱਤੀ ਸੌ ਤਿੰਨ ਹਜ਼ਾਰ ਸੀ, ਅੱਜ ਇਹਨਾਂ ਪੰਜੀ ਸੌ ਕਰਤਾ ਆ, ਪੰਜੀ ਛੱਬੀ।
ਹੂੰ ਹੂੰ ਤੇ ਉਹਦਾ ਉਹਦਾ ਕੀ ਕਾਰਨ ਸਮਝਦੇ ਹੋ?
ਬਹੁਤ ਬਹੁਤ ਉਹਦਾ ਕਾਰਨ ਕੀ ਆ ਵੀ ਮਰਜ਼ੀ ਦਾ ਰੇਟ ਆ, ਕਿਸਾਨ ਨੂੰ ਕੋਈ ਨਹੀਂ ਪੁੱਛਦਾ ਜੀ।
ਨਹੀਂ, ਇਹ ਤਾਂ ਨਹੀਂ ਹੋ ਸਕਦਾ। ਤੁਸੀਂ
ਨਹੀਂ ਨਹੀਂ, ਇਹ ਦਾਣੇ ਦਾ ਕਹਿ ਦਿੰਦੇ ਆ ਵੀ ਉਹ ਪਿੱਛੋਂ ਮੰਦਾ ਹੋ ਗਿਆ, ਉਹ ਅਜੇ ਆ, ਬਸ ਹੋਰ ਕੋਈ ਗੱਲ ਨਹੀਂ ਜੀ।
ਤੁਸੀਂ ਇਹਦੇ 'ਚ ਦਾਣੇ ਦੀ ਗੱਲ, ਉਹਨਾਂ ਨੇ ਵੀ ਜਿਸ ਤਰ੍ਹਾਂ ਹੁਣੇ ਆੜ੍ਹਤੀ ਸਾਹਿਬ ਨੇ ਵੀ ਦੱਸਿਆ ਕਿ ਦਾਣਾ ਥੋੜਾ ਉਹਦੇ ਚ ਮੋਇਸਚਰ ਆ ਗਿਆ ਜਾਂ ਤੁਸੀਂ ਹਰਾ ਦਾਣਾ ਲੈ ਆਉਂਦੇ ਹੋ, ਉਹਦੇ ਕਰਕੇ ਨਹੀਂ ਰੇਟ ਦਾ ਫਰਕ ਪੈਂਦਾ?
ਦੇਖੋ ਜੀ, ਆ ਆ ਮੇਰੀ ਦੀ ਢੇਰੀ ਆ, ਇਹ ਵਿਕੀ ਆ ਸਤਾਈ ਸੌ ਪਝੱਤਰ ਰੁਪਏ, ਆ ਵਿਕੀ ਆ ਸਤਾਈ ਸੌ ਨੂੰ, ਉਹ ਵਿਕੀ ਆ ਪੰਜੀ ਸੌ ਨੂੰ।
ਹੂੰ
ਤੋ ਫਰਕ ਐਵੇਂ ਥੋੜ੍ਹਾ ਥੋੜ੍ਹਾ ਹੀ ਆ। ਤੇ ਆਪਣਾ ਕੱਲ੍ਹ ਇਕੱਤੀ ਸੌ ਨਹੀਂ ਇਹ, ਅਠਾਈ, ਉਨੱਤੀ, ਤੀਹ ਜਿਹੜੇ ਬਿਲਕੁਲ ਮਾੜੇ ਆ, ਅੱਜ ਇਹ ਪੰਜੀ ਸੌ, ਚੌਵੀ ਸੌ ਤੇ ਆ ਗਏ।
ਗੱਲ ਕਰਤੀ ਸੋ ਪਰ ਫੇਰ ਵੀ ਇਸ ਵਾਰ ਜਿਸ ਤਰ੍ਹਾਂ ਬਾਸਮਤੀ ਲੱਗੀ ਹੈ, ਜਿਹਦਾ ਰਕਬਾ ਬਹੁਤ ਜ਼ਿਆਦਾ ਹੈ ਇਸ ਵਾਰੀ, ਜਿਸ ਤਰ੍ਹਾਂ ਪਰਚੇਜ਼ ਦੀ ਉਗਾਈ ਹੋਈ ਹੈ, ਲੋਕਾਂ ਨੇ ਆਪਣੇ ਖੇਤਾਂ 'ਚ ਬਹੁਤ ਜ਼ਿਆਦਾ ਬਾਸਮਤੀ ਲਾਈ ਹੈ, ਮਗਰ ਰੇਟ ਵੀ ਬੜੇ ਚੰਗੇ ਮਿਲੇ ਨੇ ਕਿਉਂਕਿ ਸੈਂਟਰ ਗਵਰਨਮੈਂਟ ਨੇ ਹੁਣ ਜਿਹੜੀ ਐਕਸਪੋਰਟ ਦੇ ਉਹਦੇ ਤੇ ਵੀ ਘਾਟਾ, ਮਤਲਬ ਘੱਟ ਕਰ ਦਿੱਤਾ ਹੈ, ਉਹਨੂੰ ਵੀ ਹਟਾ ਦਿੱਤਾ ਹੈ।
ਹਾਂਜੀ ਹਾਂਜੀ, ਉਹ ਤੇ ਗੱਲ ਹੈ ਠੀਕ ਹੈ ਜੀ। ਪਿਛਲੀ ਸਾਲ ਪਿਛਲੇ ਸਾਲ ਦੋ ਸਾਲ ਹੋ ਗਏ ਪੈਂਤੀ, ਛੱਤੀ, ਸੈਂਤੀ ਨੂੰ ਵਿਕਦੀ ਹੈ ਜੀ।
ਮਤਲਬ ਐਵਰੇਜ ਹੈਗੀ ਹੈ।
ਹਾਂਜੀ ਹਾਂਜੀ, ਨਹੀਂ ਇੰਨੇ ਨੂੰ ਵਿਕੀ ਸੀ ਪਿਛਲੇ ਸਾਲ, ਐਤਕਾਂ ਇਹਨਾਂ ਨੇ ਬਹੁਤ ਥੱਲੇ ਲੈਂਦਾ, ਘੱਟ ਤੋਂ ਘੱਟ ਸੱਤ ਅੱਠ ਸੌ ਰੁਪਈਆ ਕੁਇੰਟਲ ਮਗਰ ਤੋੜਿਆ।
ਹੂੰ ਓਕੇ, ਉਹ ਠੀਕ ਹੈ ਜੀ।
ਹਾਂਜੀ ਹਾਂਜੀ, ਬੜਾ ਔਖਾ ਕੰਮ, ਠੇਕੇ ਤੇ ਪੈਲੀਆਂ, ਠੇਕੇ ਵਾਲੀਆਂ ਪੈਲੀਆਂ, ਠੇਕਾ ਨਹੀਂ ਪੂਰਾ ਹੋਣ ਡਿਆ ਜੀ, ਬਹੁਤ ਔਖਾ ਕੰਮ ਆ।
ਸੋ ਬਾਸਮਤੀ ਦੀ ਕਿਸਮ ਜਿਹੜੀ ਪੰਦਰਾਂ ਜ਼ੀਰੋ ਹੂੰ ਹੂੰ
ਪੈਂਹਠ ਹਜ਼ਾਰ ਨੂੰ, ਸੱਠ ਹਜ਼ਾਰ ਨੂੰ ਪੈਲੀ ਆ, ਤੇ ਮਹਾ ਪੰਜਾਹ ਹਜ਼ਾਰ ਦਾ ਵੀ ਨਹੀਂ ਹੋਣਾ ਖਰਚਾ, ਉੱਤੇ ਦਸ ਪੰਦਰਾਂ ਵੀਹ ਹਜ਼ਾਰ ਰੁਪਈਆ ਉੱਤੇ ਇੱਕ ਪੈਲੀ ਤੇ ਕਿੱਲੇ ਤੇ ਲੱਗਦਾ।
ਠੀਕ ਹੈ,
ਬਹੁਤ ਔਖਾ ਕੰਮ ਆ ਤੇ ਸਰਕਾਰ ਨੂੰ ਥੋੜ੍ਹਾ ਚਾਹੀਦਾ, ਬਾਹ ਬਾਹੀ ਦੇ ਵਿੱਚ ਆਉਣ ਡਈ ਆ ਜੀ।
ਹੂੰ ਹੂੰ
ਸਰਕਾਰੀ ਰੇਟ ਦਾ ਜਿਹੜਾ ਛੋਟਾ ਝੋਨਾ ਉਹਦਾ ਤੇਈ ਸੌ ਰੁਪਈਆ ਬੱਧਾ, ਇਹਦਾ ਕੁਛ ਨਾ ਕੁਛ ਤਾਂ ਬੰਨਣਾ ਚਾਹੀਦਾ।
ਠੀਕ।
ਹਾਂਜੀ।
ਸੋ ਕਿਸਾਨ ਜਿਹੜਾ ਆਪਣੀ ਜਿੰਸ ਇੱਥੇ ਲੈ ਕੇ ਆਇਆ ਹੈ ਪੰਦਰਾਂ ਜ਼ੀਰੋ ਨੌ, ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਪੂਰੀ ਮੰਡੀ ਦੇ ਵਿੱਚ ਇਹ ਕਿਸਮ ਜਿਹੜੀ ਹੈ ਪੰਦਰਾਂ ਸੌ ਨੌ ਔਰ ਇੱਥੇ ਪਹੁੰਚ ਚੁੱਕੀ ਹੈ ਔਰ ਤੜਾਤੜ ਪੈਕ ਹੋ ਰਹੀ ਹੈ। ਇਹਦਾ ਦਿਨ ਪ੍ਰਤੀ ਦਿਨ ਰੇਟ ਅਲੱਗ-ਅਲੱਗ ਰੇਟ ਨੇ, ਕਦੀ ਕੱਲ ਜਿਹੜੀ ਇਕੱਤੀ ਸੌ ਰੁਪਏ ਦੇ ਕੋਲ ਵਿਕੀ ਸੀ, ਹੁਣ ਸਤਾਈ ਸੌ ਰੁਪਏ ਰੇਟ ਹੈ। ਆੜ੍ਹਤੀ ਇਸ ਮਾਮਲੇ 'ਚ ਜ਼ਰੂਰ ਕਹਿੰਦੇ ਨੇ ਕਿ ਬਿਲਕੁਲ ਨਾਰਮਲ ਹੈ, ਜਿਸ ਤਰ੍ਹਾਂ ਜਿਹੜੀ ਜਿੰਸ ਹੈ ਉਹਦੇ ਕੁਆਲਿਟੀ ਦੇ ਵਿੱਚ ਫਰਕ ਪੈ ਜਾਂਦਾ, ਜਿਸ ਤਰ੍ਹਾਂ ਪੂਰਾ ਪੱਕਿਆ ਹੋਇਆ ਨਹੀਂ ਹੈ, ਹਰਾ ਹੀ ਤੋੜ ਕੇ ਕਿਸਾਨ ਲੈ ਆਉਂਦਾ ਹੈ, ਜ਼ਿਮੀਂਦਾਰ ਲੈ ਆਉਂਦਾ ਹੈ, ਇਸ ਕਰਕੇ ਉਸ ਦਾ ਰੇਟ ਦੇ ਵਿੱਚ ਥੋੜ੍ਹੀ ਘਾਟਾ ਥੱਲੇ ਆ ਜਾਂਦਾ ਰੇਟ ਉਹਦਾ। ਪਰ ਜੇ ਕਿਸਾਨ ਦੀ ਮੰਨੀਏ ਤਾਂ ਕਿਸਾਨ ਕਹਿੰਦਾ ਹੈ ਕਿ ਪੰਜਾਹ ਹਜ਼ਾਰ ਰੁਪਈਆ ਦਾ ਉਸ ਨੂੰ ਘਾਟਾ ਪੈ ਜਾਂਦਾ ਹੈ। ਸੋ ਕਿਸਾਨ ਨੂੰ ਵੀ ਘਾਟਾ ਪੈਂਦਾ ਹੈ, ਮਗਰ ਇਸ ਵਾਰ ਜਿਹੜਾ ਬਾਸਮਤੀ ਦਾ ਰਕਬਾ ਹੈ ਉਹ ਅੰਮ੍ਰਿਤਸਰ ਦੇ ਵਿੱਚ ਜ਼ਿਆਦਾ ਹੋਇਆ ਹੈ, ਜਿਸ ਕਰਕੇ ਆਫੀਸ਼ੀਅਲੀ ਜਿਹੜੀ ਖਰੀਦ ਆ ਉਸ ਤੋਂ ਪਹਿਲੇ ਹੀ ਮੰਡੀਆਂ ਦੇ ਵਿੱਚ ਧੜਾ ਧੜ ਬਾਸਮਤੀ ਆਉਣੀ ਸ਼ੁਰੂ ਹੋ ਗਈ ਹੈ। ਸੋ ਮੌਸਮ ਦਾ ਵੀ ਇਹਦੇ ਉੱਤੇ ਅਸਰ ਹੈ ਕਿ ਮੌਸਮ ਕਰਕੇ ਦਾ ਅਸਰ, ਬੱਦਲਵਾਈ ਹੋਣ ਕਰਕੇ ਵੀ ਇਸ ਦਾ ਰੇਟ ਦੇ ਵਿੱਚ ਫਰਕ ਪੈ ਸਕਦਾ। ਸੋ ਓਵਰਆਲ ਜਿਹੜਾ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਮੰਡੀਆਂ ਗਚਾ ਗਚ ਭਰੀਆਂ ਹੋਈਆਂ ਨੇ ਕਿ ਸਰਕਾਰੀ ਖਰੀਦ ਤੋਂ ਪਹਿਲਾਂ ਹੀ ਬਾਸਮਤੀ ਮੰਡੀਆਂ 'ਚ ਆਉਣੀਆਂ ਸ਼ੁਰੂ ਹੋ ਗਈ ਹੈ। ਸਰਕਾਰੀ ਖਰੀਦ ਜਿਹੜੀ ਹੈ ਇੱਕ ਅਕਤੂਬਰ ਤੋਂ ਸ਼ੁਰੂ ਹੋਏਗੀ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।